ਕਾਰਪੋਰੇਸ਼ਨਾਂ ਤੋਂ ਜੇ ਕੋਈ ਮਤੇ ਆਏ ਹੋਏ ਆ, ਉਹ ਡਿਵੈਲਪਮੈਂਟਲ ਵਰਕਸ ਦੇ ਆ ਜਾਂ ਕੋਈ CLU ਹੈ, ਕਿਸੇ ਰੋਡ ਦਾ ਕੁਛ ਹੈ, ਉਹ ਜ਼ਰੂਰੀ ਹੈ। ਇਹ ਜਿਹੜੇ 1100 ਮਤੇ ਸੀਗੇ ਪੈਂਡਿੰਗ, ਇਹ ਕੋਈ 4 ਸਾਲ ਦਾ ਪਿਆ ਸੀ ਉੱਥੇ, ਕੋਈ 5 ਸਾਲ ਦਾ ਪਿਆ ਸੀ। ਪਿਛਲੇ 15-20 ਦਿਨਾਂ ਦੇ ਵਿੱਚ 900 ਮਤੇ ਅਸੀਂ ਕੱਢਤੇ। ਹੁਣ ਸਿਰਫ 200 ਦੀ ਪੈਂਡੈਂਸੀ ਹੈ, ਉਹ ਵੀ ਜਿਹੜੇ ਲੈਵਲ ਤੇ ਹੋਣੇ ਆ ਉਹ ਹੋਈ ਜਾ ਰਹੇ ਹੈਗੇ ਆ, ਉਹ ਅਸੀਂ ਕਰ ਰਹੇ ਹਾਂ। ਔਰ ਅੱਗੇ ਤੋਂ ਕੋਈ ਵੀ ਮਤਾ ਆਏਗਾ, ਉਹ ਫਿਜ਼ੀਕਲ ਆਣੇ ਬੰਦ ਹੋ ਜਾਣਗੇ। ਅੱਜ ਤੱਕ ਫਿਜ਼ੀਕਲ ਆਉਂਦੇ ਸੀ, ਹੁਣ ਸਾਰੇ ਆਨਲਾਈਨ ਆਣਗੇ ਔਰ 10 ਦਿਨ ਦਾ ਅਪਰ ਲਿਮਟ ਹੈ ਕਿ ਉਹਨੂੰ ਹੈੱਡ ਆਫਿਸ ਨੂੰ ਕਰਨਾ ਹੀ ਪਏਗਾ। ਇਹ ਅਸੀਂ ਜਿਹੜਾ ਸੌਫਟਵੇਅਰ ਹੈ ਨਵਾਂ ਲਾਂਚ ਹੋ ਗਿਆ। ਬੇਸਿਕਲੀ ਮਤਾ ਉੱਥੇ ਅਪਲੋਡ ਹੋਣਾ, ਘੜੀ ਚਾਲੂ ਹੋ ਜਾਣੀ ਹੈ। ਜਿਹੜੀ ਫਾਈਨੈਂਸ਼ੀਅਲ ਅਪਰੂਵਲ ਹੈ ਕੋਈ ਵੀ ਕਾਰਪੋਰੇਸ਼ਨ ਦੇ ਵਰਕ ਦੀ, ਡਬਲ ਅਸੀਂ ਉਹਦੀਆਂ ਪਾਵਰਸ ਕਰਤੀਆਂ ਹਰ ਪੱਧਰ ਤੇ। ਹੁਣ ਅਸੀਂ ਚੀਫ ਇੰਜੀਨੀਅਰਸ ਨੂੰ ਏਰੀਏ ਵੰਡਤੇ ਆ। ਚੀਫ ਇੰਜੀਨੀਅਰ ਨੂੰ ਏਰੀਆ ਵੰਡਣ ਨਾਲ ਕੀ ਹੋਇਆ ਕਿ ਇੱਕ ਪ੍ਰੋਜੈਕਟ ਦੀ ਫਾਈਲ ਇੱਕੋ ਚੀਫ ਇੰਜੀਨੀਅਰ ਕੋਲ ਜਾਏਗੀ ਔਰ ਉਹਨੂੰ 10 ਦਿਨਾਂ ਦੇ ਵਿੱਚ ਵਿੱਚ ਅਪਰੂਵਲ ਦੇਣੀ ਪਏਗੀ। ਜਿਹੜੀਆਂ ਸੀਵਰ ਲਾਈਨਸ ਹੈ ਸਾਰੀਆਂ ਪੂਰੀਆਂ ਸਟੇਟ ਦੀਆਂ, ਉਹਦੀ ਕਲੀਨਿੰਗ ਦੇ ਰੇਟ ਕੰਟਰੈਕਟ ਕਰਤੇ। ਉਹਦੇ ਵਿੱਚ ਨਾਰਮਲ ਮਸ਼ੀਨ ਵੀ ਹੈ ਤੇ ਸੁਪਰ ਸਕਸ਼ਨ ਮਸ਼ੀਨਾਂ ਵੀ ਯੂਜ਼ ਹੋਣਗੀਆਂ। ਦੇਖੋ, ਸੀਵਰੇਜ ਸਾਫ਼ ਕਰਨ ਦੇ ਬੜੇ ਫਾਇਦੇ ਹੁੰਦੇ। ਇੱਕ ਤਾਂ ਚਲੋ ਸੀਵਰੇਜ ਸਾਫ਼ ਹੋਣਾ ਹੀ ਹੋਣਾ, ਡੀਸਿਲਟਿੰਗ ਹੋ ਜਾਂਦੀ ਇੱਕ ਤਰ੍ਹਾਂ। ਦੂਜੀ ਗੱਲ, ਜਦੋਂ ਬਾਰਿਸ਼ਾਂ ਪੈਂਦੀਆਂ ਉਦੋਂ ਪਾਣੀ ਇਕੱਠਾ ਹੁੰਦਾ। ਸੋ ਜਿੰਨੀ ਸੀਵਰੇਜ ਦੀ ਡੀਸਿਲਟਿੰਗ ਹੋਏਗੀ, ਜਿੰਨੇ ਸੀਵਰੇਜ ਸਾਫ਼ ਹੋਣਗੇ, ਉਨੀ ਪਾਣੀ ਦੀ ਨਿਕਾਸੀ ਜਲਦੀ ਹੋਏਗੀ। ਸੋ ਸਾਡਾ ਇਹ ਹੁਣ ਗੋਲ ਹੈ ਕਿ ਬਿਫੋਰ ਦੀ ਰੇਨੀ ਸੀਜ਼ਨ ਇੱਕ ਇੱਕ ਸੀਵਰੇਜ ਸਾਫ਼ ਹੋਵੇ ਔਰ ਜਿਹੜਾ ਪਾਣੀ ਹੈ ਜੇ ਇਕੱਠਾ ਹੁੰਦਾ ਵੀ ਹੈ ਤਾਂ ਉਹਦੀ ਨਿਕਾਸੀ ਪਾਣੀ ਦੀ ਜਲਦੀ ਹੋਵੇ।